ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਸ਼ਹੀਦ ਸਿੰਘਾਂ ਦੀਆਂ 400 ਸਾਲ ਪੁਰਾਣੀਆਂ ਗੁਪਤ ਗੁਫਾਵਾਂ ਦੇ। ਇਹਨਾਂ ਗੁਫਾਵਾਂ ਵਿੱਚ ਹੀ ਸਿੰਘ ਜੰਗ ਦੀ ਰਣਨੀਤੀ ਤਿਆਰ ਕਰਦੇ ਸਨ। 300 ਦੇ ਕਰੀਬ ਸਿੰਘ ਸਿੰਘਣੀਆਂ ਇਸ ਸਥਾਨ ਤੇ ਸ਼ਹੀਦ ਹੋਏ ਆ। ਪਿੰਡ ਵਸਦਾ ਸੀ, ਪਿੰਡ ਉੱਜੜ ਗਿਆ ਤੇ ਅੱਜ ਹੁਣ ਨਵਾਂ ਪਿੰਡ ਵਸ ਰਿਹਾ ਹੈ। ਪਹਾੜੀਆਂ ਵਿੱਚ ਇਹ ਗੁਫਾਵਾਂ ਹਨ। ਇਹਨਾਂ ਗੁਫਾਵਾਂ ਤੱਕ ਪਹੁੰਚਣ ਲਈ ਸਾਨੂੰ ਬਹੁਤ ਮਿਹਨਤ ਕਰਨੀ ਪਈ। ਬਹੁਤ ਹੀ ਘੱਟ ਸੰਗਤਾਂ ਨੇ ਇਸ ਗੁਫਾਵਾਂ ਦੇ ਦਰਸ਼ਨ ਕੀਤੇ ਹੋਣਗੇ। ਜਿਨ੍ਹਾਂ ਨੇ ਦਰਸ਼ਨ ਕੀਤੇ ਹਨ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਸੰਗਤਾਂ ਵੀ ਇਹਨਾਂ ਗੁਫਾਵਾਂ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਗੁਫਾਵਾਂ ਦੇ। ਇਹ ਗੁਫਾਵਾਂ ਨਵਾਂ ਸ਼ਹਿਰ ਜ਼ਿਲ੍ਹਾ, ਪਿੰਡ ਦਾ ਨਾਮ ਹੈ ਰੈਲ ਮਾਜਰਾ। ਜਦੋਂ ਆਪਾਂ ਰੋਪੜ ਤੋਂ ਨਵਾਂ ਸ਼ਹਿਰ ਨੂੰ ਜਾਂਦੇ ਹਾਂ, ਮੇਨ ਹਾਈਵੇ ਤੇ ਇਹ ਪਿੰਡ ਹੈ। ਪਿੰਡ ਤੋਂ ਮੁੜ ਕੇ ਤਕਰੀਬਨ 1.5 ਕਿਲੋਮੀਟਰ ਦੂਰ ਜਾ ਕੇ ਇਹ ਪਹਾੜੀ ਵਿੱਚ ਗੁਫਾਵਾਂ ਹਨ। ਰੇਤਲਾ ਰਸਤਾ ਹੈ। ਬਰਸਾਤਾਂ ਦਾ ਮੌਸਮ ਹੋਣ ਕਰਕੇ ਮੀਂਹ ਪਿਆ ਹੋਇਆ ਸੀ। ਰਸਤੇ ਵਿੱਚ ਬਹੁਤ ਪਾਣੀ ਖੜ੍ਹਾ ਸੀ, ਫਿਰ ਵੀ ਸਾਨੂੰ ਗੁਰੂ ਸਾਹਿਬ ਨੇ ਹਿੰਮਤ ਬਖਸ਼ੀ ਆ। ਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਚੱਲਦੇ ਗਏ। ਗੱਡੀ ਅਸੀਂ ਬਹੁਤ ਦੂਰ ਖੜ੍ਹੀ ਕੀਤੀ ਆ ਜੀ, ਤੁਰ ਕੇ ਅਸੀਂ ਜਾ ਰਹੇ ਹਾਂ। ਤੁਸੀਂ ਵੀ ਜਦੋਂ ਇਹਨਾਂ ਗੁਫਾਵਾਂ ਦੇ ਦਰਸ਼ਨ ਕਰਨ ਵਾਸਤੇ ਆਉਣਾ ਹੋਵੇ ਤਾਂ ਬਰਸਾਤਾਂ ਦੇ ਮੌਸਮ ਵਿੱਚ ਨਾ ਆਇਓ, ਕਿਉਂਕਿ ਮੀਂਹ ਕਾਰਨ ਪਾਣੀ ਖੜ੍ਹਾ ਹੁੰਦਾ ਹੈ, ਤੁਹਾਨੂੰ ਵੀ ਔਖਾ ਹੋਏਗਾ। ਤੇ ਸੰਗਤ ਜੀ, ਲੱਭਦੇ ਲਭਾਉਂਦੇ ਅਸੀਂ ਇਹਨਾਂ ਗੁਫਾਵਾਂ ਤੱਕ ਪਹੁੰਚ ਚੁੱਕੇ ਹਾਂ ਜੀ। ਬਹੁਤ ਹੀ ਸ਼ਾਂਤਮਈ ਮਾਹੌਲ ਹੈ, ਕੋਈ ਆਵਾਜ਼ ਨਹੀਂ ਆ ਰਹੀ, ਬਹੁਤ ਹੀ ਵਧੀਆ ਮਾਹੌਲ ਇੱਥੇ ਆ। ਜਿਸ ਬੰਦੇ ਨੇ ਬੰਦਗੀ ਕਰਨੀ ਹੋਵੇ, ਇਹ ਅਸਥਾਨ ਉਹਦੇ ਵਾਸਤੇ ਬਹੁਤ ਵਧੀਆ ਆ, ਕਿਉਂਕਿ ਇੱਥੇ ਇਤਿਹਾਸ ਲਿਖਿਆ ਹੋਇਆ, ਇਹਨਾਂ ਗੁਫਾਵਾਂ ਦੀ ਸੇਵਾ ਸੰਤ ਬਾਬਾ ਸੁੰਦਰ ਦਾਸ ਜੀ ਨੇ ਕੀਤੀ ਸੀ ਸਭ ਤੋਂ ਪਹਿਲਾਂ, ਤੇ ਇਸੇ ਹੀ ਅਸਥਾਨ ਤੇ ਬਾਬਾ ਸੁੰਦਰ ਦਾਸ ਜੀ ਨੇ ਬਹੁਤ ਤਪੱਸਿਆ ਕੀਤੀ। ਗੁਫਾਵਾਂ ਉੱਤੇ ਪਹਾੜੀ ਤੇ ਹਨ ਜੀ, ਹੇਠਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਓ ਆਪਾਂ ਸਭ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਮਸਕਾਰ ਕਰਦੇ ਹਾਂ। ਜਦੋਂ ਤੁਸੀਂ ਵੀ ਇਹਨਾਂ ਗੁਫਾਵਾਂ ਤੇ ਦਰਸ਼ਨ ਕਰਨ ਵਾਸਤੇ ਆਵੋ ਤਾਂ ਪਹਿਲਾਂ ਗੁਰੂ ਸਾਹਿਬ ਨੂੰ ਨਮਸਕਾਰ ਜ਼ਰੂਰ ਕਰੋ। ਖਾਲਸੇ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਆਓ ਹੁਣ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬਹੁਤ ਸੋਹਣਾ ਪ੍ਰਬੰਧਕਾਂ ਵੱਲੋਂ ਅਸਥਾਨ ਬਣਾਇਆ ਹੋਇਆ। ਬਾਬਾ ਸੁੰਦਰ ਦਾਸ ਜੀ ਤੋਂ ਬਾਅਦ ਇਸ ਅਸਥਾਨ ਤੇ ਬਾਬਾ ਚਾਂਦੀ ਰਾਮ ਸਿੰਘ ਜੀ ਆਏ ਸਨ। ਬਹੁਤ ਲੰਬਾ ਸਮਾਂ ਉਹਨਾਂ ਨੇ ਇਹਨਾਂ ਗੁਫਾਵਾਂ ਦੀ ਸੇਵਾ ਕੀਤੀ ਹੈ ਤੇ ਬਹੁਤ ਲੰਬਾ ਸਮਾਂ ਇੱਥੇ ਉਹਨਾਂ ਨੇ ਕਠਿਨ ਤਪੱਸਿਆ ਵੀ ਕੀਤੀ ਹੈ। ਉਹਨਾਂ ਵੱਲੋਂ ਹੀ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਦੁੱਖ ਭੰਜਨ ਸਾਹਿਬ। ਇਸ ਘਣੇ ਜੰਗਲ ਵਿੱਚ ਬਾਬਾ ਚਾਂਦੀ ਰਾਮ ਜੀ ਅਤੇ ਉਹਨਾਂ ਦੇ ਘਰੋਂ ਮਾਤਾ ਕਿਸ਼ਨ ਕੌਰ ਜੀ ਦੋਵੇਂ ਹੀ ਇਸ ਸਥਾਨ ਤੇ ਰਹਿੰਦੇ ਸਨ, ਤਪੱਸਿਆ ਕਰਦੇ ਸਨ ਤੇ ਇਹਨਾਂ ਗੁਫਾਵਾਂ ਦੀ ਸੇਵਾ ਕਰਦੇ ਸਨ। ਬਾਬਾ ਚਾਂਦੀ ਰਾਮ ਜੀਆਂ ਦੇ ਅੱਗੇ ਸੇਵਾਦਾਰ ਹੁਣ ਇਹਨਾਂ ਗੁਫਾਵਾਂ ਦੀ ਸੇਵਾ ਕਰ ਰਹੇ ਆ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਉਪਰੰਤ ਆਓ ਹੁਣ ਤੁਹਾਨੂੰ ਆਪਾਂ ਉਹਨਾਂ ਗੁਫਾਵਾਂ ਦੇ ਦਰਸ਼ਨ ਕਰਾਉਂਦੇ ਆ। ਇਹ ਜੋ ਤੁਸੀਂ ਪੌੜੀਆਂ ਵੇਖ ਰਹੇ ਹੋ, ਇਹ ਵੀ ਪੌੜੀਆਂ ਪੁਰਾਤਨ ਹਨ। 400 ਸਾਲ ਪੁਰਾਤਨ ਗੁਫਾਵਾਂ ਦੇ ਤੁਹਾਨੂੰ ਅਸੀਂ ਹੁਣ ਦਰਸ਼ਨ ਕਰਾਉਣ ਜਾ ਰਹੇ ਹਾਂ।
ਇੱਥੋਂ ਦੇ ਮੁੱਖ ਸੇਵਾਦਾਰ ਸਾਨੂੰ ਦੱਸ ਰਹੇ ਸੀ, ਕਹਿੰਦੇ ਤਿੰਨ ਗੁਫਾਵਾਂ ਸਨ, ਜਿਨ੍ਹਾਂ ਵਿੱਚੋਂ ਦੋ ਗੁਫਾਵਾਂ ਬੰਦ ਹੋ ਗਈਆਂ ਹਨ, ਉਹਨਾਂ ਵਿੱਚ ਰੇਤ ਭਰ ਗਈ ਹੈ। ਸੰਗਤ ਜੀ, ਇੱਕ ਗੁਫਾ ਹੀ ਖੁੱਲ੍ਹੀ ਹੈ, ਜਿਹੜੀ ਗੁਫਾ ਸਭ ਤੋਂ ਲੰਬੀ ਗੁਫਾ ਹੈ। ਉਹ ਹੁਣ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ। ਅਸੀਂ ਹੁਣ ਗੁਫਾ ਦੇ ਅੰਦਰ ਜਾ ਰਹੇ ਹਾਂ ਜੀ। ਆਹ ਗੁਫਾ ਹੈ ਤੇ ਹੁਣ ਅਸੀਂ ਤੁਹਾਨੂੰ ਅੰਦਰ ਜਾ ਕੇ ਗੁਫਾ ਦੇ ਦਰਸ਼ਨ ਕਰਾਉਂਦੇ ਹਾਂ। ਸੇਵਾਦਾਰ ਸਾਨੂੰ ਦੱਸ ਰਹੇ ਸਨ, 40 ਫੁੱਟ ਇਹ ਉੱਚੀ ਗੁਫਾ ਸੀ ਤੇ 100 ਮੀਟਰ ਲੰਬੀ ਗੁਫਾ ਹੈ। ਵਿਸ਼ੇਸ਼ ਕਰਕੇ ਇਹਨਾਂ ਨੇ ਬਾਹਰ ਨੋਟ ਲਾਇਆ ਹੋਇਆ ਹੈ ਵੀ ਗੁਫਾ ਦੇ ਅੰਦਰ ਲਿਖਣਾ ਮਨ੍ਹਾ ਹੈ। ਕਈ ਲੋਕ ਇਹ ਗੁਫਾ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ ਤੇ ਇੱਥੇ ਆ ਕੇ ਆਪਣੇ ਨਾਮ ਲਿਖ ਦਿੰਦੇ ਆ। ਐਦਾਂ ਨਹੀਂ ਕਰਨਾ ਚਾਹੀਦਾ। ਇਹ ਸਾਡੀਆਂ ਇਤਿਹਾਸਕ ਗੁਫਾਵਾਂ ਹਨ। ਇਹਨਾਂ ਗੁਫਾਵਾਂ ਦੀ ਸਾਨੂੰ ਸੇਵਾ ਸੰਭਾਲ ਕਰਨੀ ਚਾਹੀਦੀ ਹੈ, ਸਾਂਭਣਾ ਚਾਹੀਦਾ ਹੈ। ਇਹ ਨਾ ਹੋਵੇ ਜਿਵੇਂ ਉਹ ਦੋ ਗੁਫਾਵਾਂ ਬੰਦ ਹੋ ਗਈਆਂ ਹਨ, ਇਹ ਵੀ ਗੁਫਾ ਬੰਦ ਹੋ ਜਾਏ। ਸੇਵਾਦਾਰ ਦੱਸ ਰਹੇ ਸਨ, ਜਦੋਂ ਮੀਂਹ ਪੈਂਦਾ ਹੈ ਤੇ ਇਹਨਾਂ ਗੁਫਾਵਾਂ ਦੇ ਵਿੱਚ ਵੀ ਰੇਤ ਭਰ ਜਾਂਦੀ ਆ, ਫਿਰ ਉਹ ਰੇਤ ਇਹਨਾਂ ਗੁਫਾਵਾਂ ਵਿੱਚੋਂ ਕੱਢਦੇ ਹਨ ਤਾਂ ਜੋ ਸੰਗਤ ਇੱਥੇ ਆ ਕੇ ਦਰਸ਼ਨ ਕਰ ਸਕੇ। ਮੇਰੀ ਕੌਮ ਦੀਆਂ ਸੰਸਥਾਵਾਂ ਦੇ ਚਰਨਾਂ ਵਿੱਚ ਬੇਨਤੀ ਆ, ਆਓ ਆਪਾਂ ਇਹਨਾਂ ਗੁਫਾਵਾਂ ਨੂੰ ਸਾਂਭੀਏ। ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ ਸਾਡੀ ਖਾਤਰ ਸ਼ਹੀਦੀਆਂ ਦੇ ਦਿੱਤੀਆਂ, ਪਰ ਸੰਗਤ ਜੀ, ਆਪਾਂ ਉਹਨਾਂ ਦੀਆਂ ਗੁਫਾਵਾਂ ਨੂੰ ਵੀ ਨਹੀਂ ਸਾਂਭ ਸਕਦੇ। ਇੱਥੇ ਦੇ ਸੇਵਾਦਾਰ ਬਾਬਾ ਜੀ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇਹਨਾਂ ਗੁਫਾਵਾਂ ਨੂੰ ਸਾਂਭ ਕੇ ਰੱਖਿਆ ਹੋਇਆ। ਪਰ ਸਾਨੂੰ ਸਾਰਿਆਂ ਨੂੰ ਯਤਨ ਕਰਨਾ ਚਾਹੀਦਾ ਹੈ। ਇਹ ਸਾਡਾ ਵਡਮੁੱਲਾ ਇਤਿਹਾਸ ਹੈ। ਇਹਨਾਂ ਗੁਫਾਵਾਂ ਵਿੱਚ ਸਿੰਘ ਰਾਤਾਂ ਕੱਟਦੇ ਸਨ। ਆਪ ਜੀ ਆ ਸਾਹਮਣੇ ਜੋ ਡੰਡਾ ਦੇਖ ਰਹੇ ਹੋ, ਇਹ ਡੰਡਿਆਂ ਤੇ ਸਿੰਘ ਘੋੜਿਆਂ ਦੀਆਂ ਕਾਠੀਆਂ ਟੰਗਦੇ ਹੁੰਦੇ ਸੀ, ਆਪਣੇ ਵਸਤਰ ਟੰਗਦੇ ਹੁੰਦੇ ਸੀ। ਆਹ ਦੇਖੋ, ਲੋਕਾਂ ਵੱਲੋਂ ਕਿਵੇਂ ਕੰਧਾਂ ਨੂੰ ਖਰਾਬ ਕੀਤਾ ਹੋਇਆ ਗੁਫਾਵਾਂ ਦੀਆਂ ਨੂੰ ਆਪਣੇ ਨਾਮ ਲਿਖ ਲਿਖ ਕੇ। ਨਹੀਂ ਭਾਈ, ਐਦਾਂ ਨਾ ਕਰੋ। ਜਿਹੜੇ ਦਰਸ਼ਨ ਕਰਨ ਵਾਸਤੇ ਆਉਂਦੇ ਆ, ਇੱਥੇ ਆ ਕੇ ਮਹਿਸੂਸ ਕਰਿਆ ਕਰੋ। ਜੇ ਅੱਜ ਵੀ ਤੁਸੀਂ ਮਹਿਸੂਸ ਕਰੋਗੇ, ਅੱਜ ਵੀ ਇਹਨਾਂ ਗੁਫਾਵਾਂ ਵਿੱਚੋਂ ਤੁਹਾਨੂੰ ਸਿੰਘਾਂ ਦੇ ਪੈਰਾਂ ਦੀ ਆਵਾਜ਼ ਆਏਗੀ, ਘੋੜਿਆਂ ਦੀ ਆਵਾਜ਼ ਆਏਗੀ। ਤੁਹਾਨੂੰ ਅਸੀਂ ਗੁਫਾ ਦੇ ਪੂਰੇ ਦਰਸ਼ਨ ਕਰਾਏ ਆ, ਦੂਜੀ ਸਾਈਡ ਦੇ ਵੀ ਤੁਸੀਂ ਦਰਸ਼ਨ ਕੀਤੇ ਹਨ। ਆਓ ਹੁਣ ਜੋ ਇੱਥੇ ਦੇ ਮੇਨ ਪ੍ਰਬੰਧਕ ਹਨ, ਸੇਵਾਦਾਰ ਹਨ, ਉਹਨਾਂ ਦੇ ਤੁਹਾਨੂੰ ਵਿਚਾਰ ਸਰਵਣ ਕਰਾਉਂਦੇ ਆ। ਉਹਨਾਂ ਦੇ ਕੁਝ ਵਲਵਲੇ ਹਨ, ਆਪ ਜੀ ਧਿਆਨ ਦੇ ਨਾਲ ਜ਼ਰੂਰ ਸੁਣੋ।
ਇਹ 40 ਫੁੱਟ ਉੱਚੀ ਸੀ ਗੁਫਾ, ਦੇ ਵਿੱਚ ਮਿੱਟੀ ਇਕੱਠੀ ਹੋ ਗਈ ਹੈ।
40 ਫੁੱਟ ਉੱਚੀ ਸੀਗੀ ਗੁਫਾ ਇਹ।
ਅੱਛਾ।
ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਰਣਨੀਤੀ ਬਣਾਉਂਦੇ ਸੀ ਨਾ, ਤੇ ਸਣੇ ਘੋੜਾ ਇਹਦੇ ਵਿੱਚੋਂ ਜਿਹੜੇ ਸਿਪਾਹੀ ਸੀ ਆਪਣੇ ਸਿੰਘ, ਸਣੇ ਘੋੜਾ ਇਹਦੇ ਵਿੱਚੋਂ ਪਾ ਕੇ 40 ਫੁੱਟ ਉੱਚੀ।
400 ਸਾਲ ਪੁਰਾਣੀ।
ਇੱਥੇ ਕਾਠੀਆਂ, ਜਿੱਥੇ ਤੁਸੀਂ ਦੇਖੇ ਨਾ ਡੰਡੇ ਲੱਗੇ, ਉੱਥੇ ਸਿੰਘਾਂ ਨੇ ਕਾਠੀਆਂ ਟੰਗੀਆਂ, ਘੋੜਿਆਂ ਨੂੰ ਹੁੰਦਾ, ਸਭ ਇੱਥੇ ਹੁੰਦਾ। ਤੇ ਰਣਨੀਤੀ ਦੇ ਮੁਤਾਬਕ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਰਣਨੀਤੀ ਬਣਾਈ ਸੀ ਨਾ, ਉਹਦੇ ਹਿਸਾਬ ਨਾਲ ਇਹ ਗੁਫਾ ਇੱਕ ਗੁਪਤ ਗੁਫਾ ਬਣਾਈ ਗਈ ਸੀ, ਜਿਹਦੇ ਬਾਰੇ ਕਿਸੇ ਨੂੰ ਨਹੀਂ ਸੀ ਪਤਾ। ਇੱਥੋਂ ਹੀ ਚੜ੍ਹਾਈ ਕਰਦੇ ਹੁੰਦੇ ਸੀਗੇ ਜਿਹੜੇ ਤੇ ਰਾਜੇ ਹੋ ਗਏ, ਸਾਰੇ ਇੱਥੋਂ ਦੀ ਚੜ੍ਹਾਈ ਕਰਕੇ ਤੇ ਉਹਨਾਂ ਦਾ ਨਿਬੇੜਾ ਕੀਤਾ।
ਮਤਲਬ ਪ੍ਰਗਟ ਕਦੋਂ ਕੁ ਹੋਈ ਆ?
ਇਹ ਭਾਜੀ
ਮੈਂ ਹੁਣ ਪ੍ਰਗਟ ਹੋਈ। ਪਤਾ ਕਿ ਉਹ ਬਾਬਾ ਜੀ ਦਾ ਹੁਕਮ ਸੀਗਾ ਵੀ ਇਹ ਸੰਤਾਂ ਦਾ ਤਪਸਥਾਨ ਹੈ ਇਹ।
ਅੱਛਾ ਜੀ।
ਤੇ ਜੇ ਤੁਸੀਂ ਕਹੋ ਨਾ ਮੈਂ ਆਪਣੀ ਮਰਜ਼ੀ ਨਾਲ ਆਇਆ, ਆਪਣੀ ਮਰਜ਼ੀ ਨਾਲ ਨਹੀਂ ਇੱਥੇ ਆਇਆ। ਇੱਥੇ ਜੇ ਤੁਹਾਨੂੰ ਹੁਕਮ ਹੋਊਗਾ ਤਾਂ ਤੁਸੀਂ ਇੱਥੇ ਆਓ। ਇਹ ਦੁਨੀਆ ਵਿੱਚ ਇਕੱਲਾ ਸਥਾਨ ਹੈ ਇਹ। ਇੱਥੇ ਮਹਾਰਾਜ ਨੇ ਨਿਹਕਲੰਕ ਅਵਤਾਰ ਚ ਆਉਣਾ ਸੀ। ਕਲਗੀਧਰ ਅਵਤਾਰ ਵਿੱਚ ਇੱਥੇ ਆਉਣਾ। ਇਹ ਉਹ ਸਥਾਨ ਹੈ, ਉਹ ਮਤਲਬ ਨਹੀਂ ਹੈਗਾ। ਇਹ ਜਿਮ ਤੇ ਕੇਰ ਦੋ ਪਿੰਡ ਹੁੰਦੇ ਸੀਗੇ। ਸੁਣਿਆ ਨਾ ਨਾਂ ਜਿਮ? ਇਹ ਉਹੀ ਰੈਲ ਤੇ ਮਾਜਰਾ ਪਿੰਡ ਆ ਦੋਵੇਂ। ਇਹਨਾਂ ਦਾ ਨਾਮ ਰੈਲ ਤੇ ਮਾਜਰਾ। ਉਹ ਪਿੰਡ, ਉਹਨਾਂ ਦੋਨਾਂ ਪਿੰਡਾਂ ਦੀ ਇੱਕੋ ਸੜਕ, ਉਹਨਾਂ ਪਿੰਡਾਂ ਦੀ ਇੱਕੋ ਸੜਕ। ਇਹ ਉਹ ਸਥਾਨ ਹੈ ਜਿੱਥੇ ਉੱਥੋਂ ਪਿੱਛੋਂ ਲਾਹੌਰ ਤੋਂ ਸੜਕ ਆਉਂਦੀ ਸੀ ਸਿੱਧੀ। ਉਹ ਜਿਹੜਾ ਇਹ ਨਿਸ਼ਾਨ ਸਾਹਿਬ ਲੱਗਿਆ ਹੈ ਰੋਪੜ, ਕਹਿੰਦਾ ਉੱਥੇ ਤੱਕ ਸੜਕ ਆਉਂਦੀ ਸੀ, ਉੱਥੇ ਸਿੱਧੀ ਹੋਈ। ਉਹ ਸੜਕ ਹੁਣ ਅੱਗੇ ਸਰਕਾਰਾਂ ਰਿਪੇਅਰ ਕਰਦੇ, ਪਾਕਿਸਤਾਨ ਵਾਲੇ ਵੀ ਰਿਪੇਅਰ ਕਰਦੇ, ਇੱਧਰ ਇੰਡੀਆ ਵਾਲੇ ਕਰਦੇ ਸੀ। ਉਹ ਹੁਣ ਖਤਮ ਹੋ ਗਿਆ, ਕੋਈ ਕਰਦਾ ਨਹੀਂ। ਪਹਾੜਾਂ ਦੇ ਉੱਪਰ ਹੈ। ਉੱਥੇ ਉੱਪਰ ਜਾ ਕੇ ਪਹਾੜ ਦੇ ਉੱਤੇ ਤੁਸੀਂ ਜਾਓਗੇ ਨਾ, ਬਹੁਤ ਕਮ ਸੇ ਕਮ ਮਤਲਬ ਕਿ 6 ਕਿਲੋਮੀਟਰ ਉੱਪਰ ਜਾ ਕੇ ਉੱਪਰ ਤਲਾਬ ਬਣਿਆ ਪੱਕਾ। ਘੋੜਿਆਂ ਦੇ ਪਾਣੀ ਪੀਣ ਵਾਸਤੇ ਤਲਾਬ ਹੈਗਾ ਉੱਪਰ। ਉਸ ਵੇਲੇ ਦੇ ਟਾਈਮ ਦਾ ਪੱਥਰਾਂ ਦਾ ਤਲਾਬ। ਉਹ ਇਹ ਉਹ ਸਥਾਨ ਹੈ। ਹਾਂ, ਤੇ ਇਹ ਗੁਫਾ ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਇਸ ਗੁਫਾ ਦਾ ਕਿਸੇ ਵੀ ਨੂੰ ਨਹੀਂ ਪਤਾ। ਇਹ ਜਿਹੜੀ ਫਿਲਮ ਬਣੀ ਚਾਰ ਸਾਹਿਬਜ਼ਾਦੇ, ਉਹਦੇ ਵਿੱਚ ਜ਼ਿਕਰ ਕੀਤਾ ਓਮ ਪੁਰੀ ਨੇ।
ਜਦੋਂ ਤੁਸੀਂ ਐਂਡ ਤੇ ਸੁਣਦੇ ਹੋ ਨਾ ਕਿ ਪਿੰਡ ਰੈਲ ਮਾਜਰਾ
ਅਖੀਰ ਦੇ ਵਿੱਚ ਗੁਫਾ ਬੰਦਾ ਨਹੀਂ ਉਹ ਇਹ ਇਹ ਗੁਫਾ, ਇਹ ਬਾਬਾ ਜੀ ਦਾ ਹੁਕਮ ਸੀਗਾ ਵੀ ਤੁਸੀਂ ਕਿਸੇ ਨੂੰ ਅਖਬਾਰ ਨੂੰ ਨਹੀਂ ਦੇਣਾ, ਕਿਸੇ ਟੀਵੀ ਨੂੰ ਨਹੀਂ ਦੇਣਾ, ਕੋਈ ਇਹਦਾ ਨੂੰ।
ਇਹਦਾ ਜ਼ਿਕਰ ਆ ਉਹਦੇ।
ਉਹਨੇ ਕਹਿੰਦੇ 21ਵੀਂ ਸਦੀ ਦੇ ਵਿੱਚ ਇਹ ਆ ਕੇ ਜੱਗ ਪ੍ਰਗਟ ਹੋਇਆ ਆਪਣੇ ਆਪ। ਇੱਥੇ ਆਉਂਦੇ, ਦੁਨੀਆ ਆਉਂਦੇ ਹਜ਼ਾਰਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਲੋਕ ਇਕੱਠੇ ਹੁੰਦੇ, ਪਰ ਇੱਕ ਬਿਮਾਰੀ ਹੈ ਲੋਕਾਂ ਨੂੰ, ਜਿਹੜੀ ਗੱਲ ਮੈਂ ਸਾਫ਼ ਕਹਿੰਦਾ, ਗੁਫਾ ਦੇਖ ਕੇ ਚਲੇ ਜਾਂਦੇ, ਗੁਰਦੁਆਰੇ ਕੋਈ ਮੱਥਾ ਟੇਕਣ ਨਹੀਂ ਜਾਂਦਾ। ਵੱਡੇ ਵੱਡੇ ਪ੍ਰਚਾਰਕ ਇੱਥੇ ਆਏ ਆ, ਅੰਮ੍ਰਿਤਸਰ ਤੋਂ ਆਏ ਆ, ਹਜ਼ੂਰ ਸਾਹਿਬ ਤੋਂ ਆਏ ਆ, ਨੰਦੇੜ ਤੋਂ, ਉੱਥੋਂ ਪਟਨਾ ਸਾਹਿਬ ਤੋਂ ਆਏ ਆ, ਪਟਿਆਲਾ ਦੁੱਖ ਨਿਵਾਰਨ ਤੋਂ ਆਏ ਆ। ਕੋਈ ਟੀਵੀ ਦੇ ਵਿੱਚ ਆਉਂਦਾ ਹੁੰਦਾ ਪ੍ਰਚਾਰਕ।
ਅੱਛਾ ਜੀ।
ਉਸ ਇੱਥੇ ਕਥਾ ਸੁਣਾਉਂਦਾ, ਉਹ ਇਹ ਮੱਥਾ ਟੇਕਣ ਨਹੀਂ ਗਿਆ ਉੱਪਰ।
ਮੱਥਾ
300 ਬੰਦਾ ਆਇਆ ਸੀ।
ਦਰਸ਼ਨ ਕਰਨੇ
ਇਹ ਤਾਂ ਜ਼ਰੂਰੀ ਆ।
300 ਬੰਦਾ ਸੀ ਉਹਦੇ ਨਾਲ, 300 ਬੰਦਾ।
ਅੱਛਾ ਜੀ।
ਦੇਖਣ ਆਏ, ਇੱਕ ਵੀ ਬੰਦਾ ਨਹੀਂ ਗਿਆ। ਮੈਂ ਹੁਣ
ਤੁਸੀਂ ਹੁਣ ਸੁਣ ਕੇ ਹਟੇ ਹੋ ਇੱਥੋਂ ਦੇ ਸੇਵਾਦਾਰ ਭਾਈ ਸਾਹਿਬ ਜੀ ਹੋਣਾਂ ਦੇ ਵਿਚਾਰ, ਤੇ ਇਸ ਵਲੋਗ ਦੀ ਹੁਣ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਤੁਹਾਨੂੰ ਇਹ ਵਲੋਗ ਕਿਵੇਂ ਲੱਗਾ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।